ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤਾਜ਼ੀਆਂ ਹੀ ਸੂਈਆਂ ਵਾਂ, ਬਿਲਕੁਲ ਤਾਜ਼ੇ ਨਾੜੂ ਦੇ ਬੱਚੇ ਦੋਵਾਂ ਦੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9855503257।
ਠੀਕ ਆ। ਤੇ ਅੱਜ ਦੋ ਫਿਰ ਆਪਣੇ ਕੋਲ?
ਹਾਂਜੀ, ਦੋ ਜੀ ਵੀਰ ਜੀ।
ਉਦਣ ਵਾਲਾ ਵਿਕ ਗਿਆ ਫਿਰ ਮਾਲ?
ਹਾਂਜੀ, ਵਿਕ ਗਿਆ ਵੀਰ ਜੀ, ਉਹ ਦੱਸੋ।
ਤੇ ਅੱਜ ਭਾਅ ਜਾਇਜ਼ ਹੀ ਆ ਫਿਰ?
ਹਾਂਜੀ, ਬਿਲਕੁਲ ਵੀਰ ਜੀ, ਛੋਟੇ ਛੋਟੇ ਭਾਅ।
ਠੀਕ, ਚਲੋ ਪਹਿਲਾਂ ਇਹੀ ਵਿਖਾ ਦਈਏ ਫਿਰ।
ਹਾਂ, ਵੱਛੀਆਂ ਦੋਵੇਂ ਚੰਗੀਆਂ ਦਾ ਭਾਅ ਬਿਲਕੁਲ ਹੀ ਛੋਟੇ ਜਾਂਦੇ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਹੀ ਸੂਈ ਜੀ ਵੱਛੀ, ਦੋਵੇਂ ਕੱਲ੍ਹ ਸੂਈਆਂ ਜੀ ਵੱਛੀਆਂ।
ਤਾਜ਼ੀ ਸੂਈ ਆ ਨਾ ਇਹ ਵੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਉਤਰਾ ਇਹ?
ਇਹਦੇ ਕੋਲ ਵੀਰ ਜੀ 10-11 ਕਿਲੋ ਬੋਲਾ ਤਿਆਰ ਜੇ।
ਅੱਛਾ।
ਹਾਂ, ਦੁੱਧ 12-13 ਕਿਲੋ ਪਹਿਲੇ ਸੂਏ ਚ ਆਇਆ ਜੇ, ਦੱਸਦੇ ਘਰ ਵਾਲੇ।
ਅੱਛਾ।
14 ਕਿਲੋ ਦੁੱਧ ਚਵਾਈ ਜਾਊ।
ਠੀਕ ਹੈ।
ਹਾਂਜੀ, ਬੜਾ ਆਰਾਮ ਨਾਲ ਚਵਾਈ ਜਾਊਗੀ।
ਖੋਲੋ ਹਾਂ ਫਿਰ ਤੋਰੀਏ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਬਾਕੀ ਮਰਜੀ ਭਾਵੇਂ ਇੱਦਾਂ ਹੀ ਥੱਲੇ ਪੈ ਜਾਓ।
ਆਹ ਦੇਖ ਸਕਦੇ, ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਨਹੀਂ ਤੇ ਸਾਹੀਵਾਲ ਗਾਂ ਤੁਹਾਨੂੰ ਪਤਾ ਕਰਦੀ ਹੈ, ਕੋਈ ਗੱਲ ਹੀ ਨਹੀਂ।
ਠੀਕ ਆ।
ਹਾਂ, ਮਾਰੀ ਦੀ ਇਹਨਾਂ ਦੀ ਧਾਰ ਵੀ
ਦਿਖਾ ਦਿਓ, ਦਿਖਾ ਦਿਓ ਧਾਰਾਂ ਇੱਕ ਇੱਕ ਦੋ ਦੋ। ਬਾਕੀ ਇਹ ਆ ਵੀ ਅਜੇ ਪਸਮੀ ਨਹੀਂ ਆ, ਪਸਮ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਨਾ ਵਾ ਇਹਨੇ। ਠੀਕ ਹੈ ਜੀ, ਖੋਲੋ ਹਾਂ ਫਿਰ।
ਇੱਦਾਂ ਹੀ ਬੱਚੇ ਬਿਨਾਂ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਅਜੇ ਕੁਛ ਕੁਛ 19 21 ਭਲਾ ਵੀ ਜਿਹੜੀਆਂ ਹੈਗੀਆਂ ਹਵਾਨੇ ਤੇ। ਬਾਕੀ ਆ ਦੇਖ ਸਕਦੇ, ਤਾਜ਼ੀ ਸੂਈ ਆ ਜਿਹੜੀ। ਆਹ ਦੇਖ ਸਕਦੇ, ਥੱਲਿਓਂ ਵੀ ਚੰਗੀ ਬਣੀ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ 35,000 ਰੁਪਈਆ ਜੀ।
35,000 ਆ।
ਹਾਂਜੀ, ਕਰ ਦੋ, ਕੋਈ ਨਹੀਂ, ਜਿੰਨਾ ਤੁਸੀਂ ਕਰਨਾ ਕਰ ਦੋ, ਜਿੰਨਾ ਜੀ ਕਰਦਾ ਕਰ, ਕੋਈ ਨਹੀਂ, ਕਰ ਦੋ, ਤੁਸੀਂ ਕਰ ਦੋ, ਜੈਸਾ ਨਾ ਵੀ ਕਰ ਦੋ, ਕੋਈ ਕਰ ਦੋ ਕੋਈ।
ਕਰਨਾ ਵਿੱਚ ਮਾਣ ਤਾਣ? ਕਿੰਨਾ ਕਰ ਦਈਏ? ਆਪ ਹੀ ਮੁਕਾ ਦਿਓ। ਜੱਸ ਨੋ ਕਰ ਦਈਏ ਫਿਰ? ਬਿਲਕੁਲ ਹੀ ਜੱਸ ਨੋ। ਪੂਰੇ 30 ਦੀ ਦੇ ਦਈਏ।
ਚਲੋ ਵੇਖ ਲਓ, 30 ਦੀ ਦੇ ਦੇ।
ਠੀਕ ਹੈ, ਜਾਣ ਦਿਓ ਪੂਰੇ 30 ਦੀ।
ਚਲੋ ਠੀਕ।
ਠੀਕ ਹੈ। ਬਾਕੀ ਇੱਕ ਵਾਰੀ ਆਹ ਦੇਖ ਸਕਦੇ, ਹੈਗੀ ਵੀ ਠੰਡੀ ਧੀਰੀ ਆ, ਚਵਾ ਵੀ ਜਿਹੜਾ ਓਕੇ ਆ ਤੇ ਬਾਕੀ ਤਾਜ਼ੀ ਸੂਈ ਆ। ਇਹਨੇ ਸਾਰੀਆਂ ਗਰਮੀਆਂ ਵੀ ਦੁੱਧ ਚਵਾਉਣਾ ਅਜੇ ਤੇ ਬਾਅਦ ਚ ਸਾਰਾ ਸਿਆਲ ਵੀ ਚਵਾਈ ਜਾਣਾ ਇਹਨੇ।
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ, ਇਹ ਵੀ ਤਾਜੀ ਸੂਈ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਵੀਰ ਜੀ ਦੁੱਧ ਘਰ ਵਾਲਿਆਂ ਦੇ ਸੀ, ਪਹਿਲੇ ਸੂਏ ਨੇ 17 ਕਿਲੋ ਦੁੱਧ ਦਿੱਤਾ ਜੀ।
ਅੱਛਾ।
ਹਾਂਜੀ, ਹੁਣ ਦੂਜਾ ਸੂਆ ਸੂਈ ਜੇ ਤੇ ਦੁੱਧ 20 ਕਿਲੋ ਵੱਛੀ ਭਰੀ ਜਾਊ ਆਰਾਮ ਨਾਲ।
ਠੀਕ ਆ।
ਹਾਂਜੀ, ਹੁਣ 14-15 ਕਿਲੋ ਬੋਲਾ ਤਿਆਰ ਜੇ।
ਹੈਗਾ ਬੋਲਾ ਪੱਕਾ ਇੰਨਾ?
ਹਾਂਜੀ, ਬਿਲਕੁਲ, ਜਿਹੜਾ ਕੱਲ ਦੀ ਵੀਰ ਜੀ ਸੂਈ ਜੇ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਤਾਜ਼ੀਆਂ ਸੂਈਆਂ ਵਾ ਦੋਵੇਂ ਅਜੇ। ਛੋਟਾ ਜਿਹਾ ਚਿਹਰਾ ਵਾ ਇਹਦਾ, ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਆ। ਤੇ ਬਾਕੀ ਬੋਡੀ ਦੀ ਸ਼ਾਈਨ ਬੜੀ ਪਿਆਰੀ ਆ ਇਹਦੀ। ਵੇਲ ਵੀ ਚੰਗੀ ਹੈ।
ਬਾਕੀ ਵੀਰ ਜੀ ਜਿੰਨੀ ਵੱਛੀ ਦੀ ਚਮਕ ਹੈ, ਇੰਨੀ ਬਹੁਤ ਘੱਟ ਚਮਕ ਹੁੰਦੀ ਵਹਿੜਾਂ ਦੀ।
ਚਮਕ ਬੜੀ ਆ ਜਿਹੜੀ ਇਹਦੀ।
ਬਹੁਤ ਜ਼ਿਆਦਾ ਵੱਛੀ ਦੀ ਚਮਕ ਹੈ।
ਬਾਕੀ ਥੱਲਿਓਂ ਵੀ ਚੰਗੀ ਬਣੀ ਹੈ। ਇਹ ਵੀ ਠੰਡੀ ਧੀਰੀ ਜੇ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ। ਮਾਰ ਦਈਏ ਧਾਰਾਂ ਇਹਦੀਆਂ?
ਦਿਖਾ ਦੋ ਫਿਰ। ਇਹਦੇ ਮਗਰ ਬੱਚਾ ਕੀ ਜੇ?
ਇਹਦਾ ਵੀਰ ਜੀ ਵੱਛਾ ਜੇ।
ਤੇ ਉਹਦੇ ਮਗਰ?
ਉਹਦੇ ਵੱਛਾ ਜੇ।
ਦੋਵੇਂ ਵੱਛੇ ਹੀ ਜੇ।
ਹਾਂਜੀ।
ਨਾੜੂ ਵੀ ਅਜੇ ਆਪਾਂ ਦੇਖ ਸਕਦੇ ਬਿਲਕੁਲ ਗਿੱਲੇ ਹੀ ਆ ਜਿਹੜੇ ਨਾਲ। ਆਹ ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ ਨਾਲ। ਇਹ ਤੇ ਦੁੱਧ ਚੁੰਗਣ ਦੀ ਵੀ ਨਹੀਂ ਜਾਚ ਬੱਚੇ ਨੂੰ। ਇਸ ਤਰ੍ਹਾਂ ਹੀ ਦਿਖਾ ਦਈਏ ਵੀਰ ਜੀ ਦੋ ਦੋ ਧਾਰਾਂ ਚਵਾ।
ਇੱਦਾਂ ਕੁਝ ਕੋਈ ਤੋਂ ਮਾਰ ਦਿੰਦੇ।
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਵੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਠੀਕ ਹੈ ਜੀ। ਆਹ ਦੇਖ ਸਕਦੇ ਜੀ ਥਣ ਇਹਦੇ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ
ਬਾਕੀ ਠੰਡੀ ਠੰਡੀ ਪੂਰੀ ਵੀਰ ਜੀ, ਜਿੱਦਾਂ ਮਰਜ਼ੀ ਹੋਵੇ।
ਦੱਸੀਏ ਫਿਰ ਮੁੱਲ ਇਹਦਾ ਆਪਾਂ।
ਮੁੱਲ ਵੀਰ ਜੀ 50,000 ਦੇ ਦਈਏ, ਵੱਛੀ ਚੰਗੀ ਹੈ।
50,000 ਦੀ ਦੇਣੀ ਜੀ ਕਿ ਵਿੱਚੋਂ ਕਰ ਦਈਏ ਕੋਈ ਛੋਟ ਛਾੜ?
ਵੇਖ ਲਓ, ਕਰ ਦਿਓ ਜਿੰਨੀ ਕਰਨੀ।
ਕਰ ਦਿਓ ਆਪ ਹੀ।
ਨਹੀਂ, ਤੁਸੀਂ ਕਰ ਦਿਓ ਅੱਜ, ਜਿੰਨੀ ਜੀ ਕਰਦਾ ਕਰ।
50 ਚੋਂ ਛੱਡ ਦਈਏ ਤਾਂ ਵਿਚਾਰ ਹੀ, 46 ਦੀ ਜਾਂਦੀ ਹੈ ਫਿਰ।
ਚਲ ਚਾਰ ਹੀ ਛੱਡ ਦਿੰਦੇ ਆ।
ਠੀਕ ਆ।
ਠੀਕ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ ਮਿਹਰਬਾਨੀ।
ਬਾਕੀ ਇਹ ਆ ਵੀ ਦੋਵੇਂ ਤਾਜ਼ੀਆਂ ਸੂਈਆਂ ਵਾ।
ਹਾਂਜੀ।
ਤੁਹਾਡੇ ਘਰੋਂ ਕੋਈ ਚਵਾਈ ਕਰਕੇ, ਤਸੱਲੀ ਕਰਕੇ।
ਵੀਰ ਜੀ, ਦੇ ਦਾਂਗੇ, ਹੈਂ ਜੀ।
ਠੀਕ ਹੈ, ਜੈਸ ਨੋ ਹੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਥੇ ਹੀ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝ ਨਾਲ ਖੜੋ ਜੀ।